ਪੰਜਾਬ ਦੀਆਂ ਸਮਾਰਟ ਫੋਨ ਚਲਾਉਣ ਵਾਲੀਆਂ ਬੀਬੀਆਂ ਨੂੰ, ਔਰਤਾਂ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਉਹਨਾਂ ਨੇ ਸਮਾਰਟ ਫੋਨ ਚਲਾਉਣ ਦੇ ਵਿੱਚ ਇੰਨੀ ਜ਼ਿਆਦਾ ਮਿਹਨਤ ਕੀਤੀ ਹੈ ਕਿ ਉਹਨਾਂ ਨੇ ਪੰਜਾਬ ਦਾ ਪੂਰੇ ਭਾਰਤ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ, ਪੰਜਾਬ ਦਾ ਸਿਰ ਉੱਚਾ ਕੀਤਾ ਹੈ। ਪੰਜਾਬ ਦੀਆਂ ਔਰਤਾਂ ਨੇ ਸਮਾਰਟ ਫੋਨ ਚਲਾਉਣ ਦੇ ਵਿੱਚ ਮਰਦਾਂ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਜਿਵੇਂ ਕਿ ਹੋਰ ਕਿੱਤਿਆਂ ਦੇ ਵਿੱਚ, ਹੋਰ ਫੀਲਡਾਂ ਦੇ ਵਿੱਚ ਵੀ ਔਰਤਾਂ ਮਰਦਾਂ ਤੋਂ ਅੱਗੇ ਜਾ ਰਹੀਆਂ ਨੇ, ਉਸੇ ਤਰ੍ਹਾਂ ਹੁਣ ਸਮਾਰਟ ਫੋਨ ਚਲਾਉਣ ਦੇ ਵਿੱਚ ਵੀ ਅੱਗੇ ਨਿਕਲ ਚੁੱਕੀਆਂ ਨੇ। ਇੱਕ ਸਰਵੇਖਣ ਕਰਾਇਆ ਗਿਆ, ਉਸ ਸਰਵੇਖਣ ਦੀ ਰਿਪੋਰਟ ਦੇ ਮੁਤਾਬਕ ਪੰਜਾਬ ਦੀਆਂ 96.7% ਔਰਤਾਂ, ਲਗਭਗ 97% ਔਰਤਾਂ ਸਮਾਰਟ ਫੋਨ ਚਲਾ ਰਹੀਆਂ ਨੇ। ਜੇ ਅਸੀਂ ਮਰਦਾਂ ਦੀ ਗੱਲ ਕਰੀਏ ਤਾਂ ਮਰਦ ਸਿਰਫ 94% ਸਮਾਰਟ ਫੋਨ ਦੀ ਵਰਤੋਂ ਕਰ ਰਹੇ ਨੇ। ਤੇ ਜੇ ਪਿੰਡਾਂ ਦੀ ਵੀ ਅਸੀਂ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਵੀ 91.2% ਔਰਤਾਂ ਸਮਾਰਟ ਫੋਨ ਦੀ ਵਰਤੋਂ ਕਰ ਰਹੀਆਂ ਨੇ। ਸਮਾਰਟ ਫੋਨ ਦੀ ਇੰਨੀ ਵਰਤੋਂ ਕੀਤੀ, ਇੰਨੀ ਮਿਹਨਤ ਕੀਤੀ ਵਿਚਾਰੀਆਂ ਨੇ ਕਿ ਉਹਨਾਂ ਨੇ ਪੰਜਾਬ ਦਾ ਪੂਰੇ ਭਾਰਤ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ। ਤੇ ਜੇ ਅਸੀਂ ਰੀਲਾਂ ਦੀ ਵੀ ਗੱਲ ਕਰੀਏ ਤਾਂ ਉਹਨਾਂ ਨੇ ਵਿਚਾਰੀਆਂ ਨੇ ਰੀਲਾਂ ਬਣਾ ਬਣਾ ਕੇ ਵੀ ਪੰਜਾਬ ਦਾ ਨਾਮ ਰੌਸ਼ਨ ਕਰ ਰੱਖਿਆ ਹੈ। ਇੱਥੋਂ ਤੱਕ ਕਿ ਇੰਨੀ ਮਿਹਨਤ ਕਰਦੀਆਂ ਨੇ ਕਿ ਅਸ਼ਲੀਲ ਗਾਣਿਆਂ ਤੇ ਵੀ ਨੱਚਦੀਆਂ ਨੇ, ਟੱਪਦੀਆਂ ਨੇ, ਰੀਲਾਂ ਬਣਾਉਂਦੀਆਂ ਨੇ, ਗਾਣੇ ਗਾਉਂਦੀਆਂ ਨੇ। ਵਿਚਾਰੀਆਂ ਨੇ ਦਿਨ ਰਾਤ ਇੱਕ ਕਰ ਰੱਖੀ ਹੈ, ਤਾਂ ਹੀ ਪੰਜਾਬ ਦੀਆਂ ਔਰਤਾਂ ਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ ਤੇ ਮਰਦਾਂ ਤੋਂ ਅੱਗੇ ਨਿਕਲ ਚੁੱਕੀਆਂ ਨੇ। ਬਾਕੀ ਤੁਸੀਂ ਆਪ ਵੀ ਇੰਟਰਨੈਟ ਤੇ ਜਾ ਕੇ ਦੇਖ ਸਕਦੇ ਹੋ, ਇੰਸਟਾਗਰਾਮ ਤੇ ਜਾ ਕੇ ਵੀ ਦੇਖ ਸਕਦੇ ਹੋ ਕਿ ਪੰਜਾਬ ਦੀਆਂ ਔਰਤਾਂ ਸਮਾਰਟ ਫੋਨ ਚਲਾਉਣ ਦੇ ਵਿੱਚ ਕਿੰਨੀ ਤਰੱਕੀ ਕਰ ਰਹੀਆਂ ਨੇ। ਇੱਕ ਵਾਰ ਫੇਰ ਦੁਬਾਰਾ ਤੋਂ ਪੰਜਾਬ ਦੀਆਂ ਔਰਤਾਂ ਨੂੰ, ਬੀਬੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ, ਮੁਬਾਰਕਾਂ ਹੋਣ ਜੀ।